ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਗੰਭੀਰ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ ਜੀ। ਗੱਲ ਕਰਦੇ ਹਾਂ ਇੱਧਰ ਕਪੂਰਥਲਾ, ਲੁਧਿਆਣਾ, ਜਲੰਧਰ, ਇਹ ਤਿੰਨ ਚਾਰ ਜਿਹੜੇ ਜ਼ਿਲ੍ਹੇ ਨੇ ਜੀ, ਇਹ ਐਨ ਆਰ ਆਈਆਂ ਦੇ ਪਰਿਵਾਰ ਨੇ ਸਾਰੇ, ਐਨ ਆਰ ਆਈ ਸਾਰੇ ਨੇ। ਬੜਾ ਦੁੱਖ ਹੁੰਦਾ ਜੀ, ਤੁਸੀਂ ਦੇਖ ਲਓ ਵੀ ਸਾਰੇ ਘਰ ਖੰਡਰ ਬਣ ਗਏ। ਇੱਥੇ ਤਕਰੀਬਨ ਤਕਰੀਬਨ ਪੰਜ ਘਰ ਬੰਦ ਤੇ ਛੇਵਾਂ ਘਰ ਮੰਨ ਕੇ ਚੱਲ ਵੀ ਉੱਥੇ ਇਕੱਲਾ ਬਜ਼ੁਰਗ। ਤੇ ਬੜਾ ਸਾਡੇ ਪੰਜਾਬ ਨੂੰ ਨਜ਼ਰ ਲੱਗੀ। ਐਡੇ ਐਡੇ ਮਹਿਲ ਤੁਹਾਨੂੰ ਮੈਂ ਦਿਖਾਉਣਾ ਵੀ ਦੇਖੋ ਤੁਸੀਂ ਆਹ ਲਵੇ ਲਾਉਣੇ ਸਾਰੇ ਘਰ ਦੇਖ ਸਕਦੇ ਹੋ, ਟੋਟਲੀ ਖਾਲੀ ਜੀ। ਆਹ ਵੀ ਘਰ ਖਾਲੀ ਆ, ਉਹ ਵਾਲਾ ਵੀ ਖਾਲੀ ਆ, ਉਹ ਵੱਡੇ ਵੱਡੇ ਜਹਾਜ਼ ਬਣਾਏ ਪਏ ਨੇ, ਬੰਗਲੇ ਬਣਾਏ ਪਏ ਨੇ, ਮਹਿਲ ਬਣਾਏ ਪਏ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਇਸ ਪਿੰਡਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਾਡਾ ਇੱਥੇ ਕੰਮ ਚੱਲਦਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੀਆਂ ਹਵੇਲੀਆਂ, ਵੱਡੇ ਵੱਡੇ ਮਹਿਲ। ਤੇ ਜਦੋਂ ਜਾ ਕੇ ਕਈ ਵਾਰੀ ਕਿਸੇ ਘਰ ਦੇ ਵਿੱਚ ਦੇਖਦੇ ਹਾਂ, ਜਦੋਂ ਕੋਈ ਰਹਿੰਦਾ ਤਾਂ ਸਿਰਫ ਇੱਕ ਬਜ਼ੁਰਗ ਰਹਿੰਦੇ ਨੇ ਜਿਨ੍ਹਾਂ ਦੇ ਬਹੁਤ ਹੀ ਮਾੜੇ ਹਾਲਾਤ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਤਕਰੀਬਨ ਤਕਰੀਬਨ ਸਾਰਿਆਂ ਦੇ ਘਰਾਂ ਨੂੰ ਜਿੰਦਾ ਲੱਗਿਆ ਹੋਇਆ। ਪਤਾ ਨਹੀਂ ਕਿਉਂ ਮੇਰੇ ਪੰਜਾਬ ਨੂੰ ਨਜ਼ਰ ਲੱਗੀ ਹੈ। ਤੇ ਸਤਿਗੁਰ ਕਿਰਪਾ ਕਰਨ, ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਪੜ੍ਹ ਲਿਖ ਕੇ ਉੱਧਰ ਚਲੀ ਗਈ, ਚਲੋ ਉਹ ਆਪਣੇ ਕਾਮਯਾਬ ਹੋ ਕੇ ਇੱਧਰ ਆਪਣੇ ਵਤਨਾਂ ਨੂੰ ਜ਼ਰੂਰ ਪਰਤਣ। ਤੇ ਸਤਿਗੁਰ ਜੀ ਕਿਰਪਾ ਕਰਨ, ਆਪਾਂ ਤਾਂ ਕਹਿੰਦੇ ਵੀ ਕਮਾਈਆਂ ਕਰਨ। ਪਰ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਸੋਹਣਾ ਪਿੰਡ ਹੈ, ਪਰ ਇੱਕ ਨਜ਼ਰ ਲੱਗਣ ਵਾਲੀ ਗੱਲ ਹੈ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਘਰ ਖਾਲੀ ਹੈ। ਕਿਰਪਾ ਰੱਖੇ ਸਤਿਗੁਰ ਜੀ। ਧੰਨਵਾਦ ਜੀ ਸਾਰਿਆਂ ਦਾ। ਦੱਸੋ ਆਪਾਂ ਆਪਣੇ ਵਿਚਾਰ ਕੀ ਹੋਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।